ਕਿਵੇਂ ਦੇਖ ਰਹੇ ਹੋ ਅੱਜ?
ਦੇਖੋ, ਮੈਂ ਰਾਜਪੁਰੇ ਤੋਂ ਆ ਰਿਹਾ, ਫਸਲਾਂ ਦਾ ਹਾਲ ਦੇਖੋ ਤੁਸੀਂ, ਬਰਬਾਦ ਹੋ ਗਈ, ਓਲੇ ਪੈ ਗਏ, ਬਾਰਿਸ਼ਾਂ 'ਚ ਫਸਲਾਂ ਗਿਰ ਗਈਆਂ, ਜਿਹੜੀ ਮੰਡੀਆਂ 'ਚ ਪਈਆਂ ਤੈਰ ਰਹੀਆਂ ਇਸ ਟਾਈਮ। ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ, ਹੜ੍ਹ ਆ ਗਏ ਜਿਨ੍ਹਾਂ ਦੇ, ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਂਗਾ, ਬੱਕਰੀਆਂ ਦਾ ਵੀ ਮੁਆਵਜ਼ਾ ਦੇਊਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਊਂਗਾ। ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇ ਗਏ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਬਾਰਿਸ਼ ਪਈ, ਫੇਰ ਫਸਲਾਂ ਤਬਾਹ ਹੋਈਆਂ। ਕਣਕ ਤੁਸੀਂ ਦੇਖੋ, ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦਵੰਨੀ ਮੁਆਵਜ਼ਾ ਨਹੀਂ ਦਿਆ। ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਿਆ ਦਾ, ਤੁਹਾਡੀ ਮੈਨੀਫੈਸਟੋ ਦਾ ਇੱਕ ਪਾਰਟ ਸੀਗਾ ਵੀ ਜੇ ਕੋਈ ਫਸਲ ਤਬਾਹ ਹੋ ਗਈ ਤਾਂ 50,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਦਵਾਂਗੇ। ਤੁਹਾਡੇ ਮੈਨੀਫੈਸਟੋ ਦਾ ਵੀ ਹਿੱਸਾ ਸੀਗਾ। ਤੁਹਾਡੇ ਜਿਹੜੇ ਕੇਜਰੀਵਾਲ ਜੀ ਆ, ਉਹਨਾਂ ਨੇ ਵੀ ਪੰਜਾਬ 'ਚ ਅਨਾਉਂਸਮੈਂਟ ਕਰੀ ਸੀਗੀ ਔਰ ਤੁਸੀਂ ਇਹ ਕਿਹਾ ਤਾਂ ਅਸੀਂ ਦਿੱਲੀ ਦੇ ਅੰਦਰ 50,000 ਰੁਪਈਆ ਏਕੜ ਮੁਆਵਜ਼ਾ ਦੇ ਰਹੇ ਹਾਂ। ਸੋ ਹੁਣ ਇਮੀਡੀਏਟਲੀ 50,000 ਰੁਪਈਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ।
ਕਿਵੇਂ ਦੇਖ ਰਹੇ ਹੋ ਅੱਜ?
ਦੇਖੋ, ਮੈਂ ਰਾਜਪੁਰੇ ਤੋਂ ਆ ਰਿਹਾ, ਫਸਲਾਂ ਦਾ ਹਾਲ ਦੇਖੋ ਤੁਸੀਂ, ਬਰਬਾਦ ਹੋ ਗਈ, ਓਲੇ ਪੈ ਗਏ, ਬਾਰਿਸ਼ਾਂ 'ਚ ਫਸਲਾਂ ਗਿਰ ਗਈਆਂ, ਜਿਹੜੀ ਮੰਡੀਆਂ 'ਚ ਪਈਆਂ ਤੈਰ ਰਹੀਆਂ ਇਸ ਟਾਈਮ। ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ, ਹੜ੍ਹ ਆ ਗਏ ਜਿਨ੍ਹਾਂ ਦੇ, ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਂਗਾ, ਬੱਕਰੀਆਂ ਦਾ ਵੀ ਮੁਆਵਜ਼ਾ ਦੇਊਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਊਂਗਾ। ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇ ਗਏ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਬਾਰਿਸ਼ ਪਈ, ਫੇਰ ਫਸਲਾਂ ਤਬਾਹ ਹੋਈਆਂ। ਕਣਕ ਤੁਸੀਂ ਦੇਖੋ, ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦਵੰਨੀ ਮੁਆਵਜ਼ਾ ਨਹੀਂ ਦਿਆ। ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਿਆ ਦਾ, ਤੁਹਾਡੀ ਮੈਨੀਫੈਸਟੋ ਦਾ ਇੱਕ ਪਾਰਟ ਸੀਗਾ ਵੀ ਜੇ ਕੋਈ ਫਸਲ ਤਬਾਹ ਹੋ ਗਈ ਤਾਂ 50,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਦਵਾਂਗੇ। ਤੁਹਾਡੇ ਮੈਨੀਫੈਸਟੋ ਦਾ ਵੀ ਹਿੱਸਾ ਸੀਗਾ। ਤੁਹਾਡੇ ਜਿਹੜੇ ਕੇਜਰੀਵਾਲ ਜੀ ਆ, ਉਹਨਾਂ ਨੇ ਵੀ ਪੰਜਾਬ 'ਚ ਅਨਾਉਂਸਮੈਂਟ ਕਰੀ ਸੀਗੀ ਔਰ ਤੁਸੀਂ ਇਹ ਕਿਹਾ ਤਾਂ ਅਸੀਂ ਦਿੱਲੀ ਦੇ ਅੰਦਰ 50,000 ਰੁਪਈਆ ਏਕੜ ਮੁਆਵਜ਼ਾ ਦੇ ਰਹੇ ਹਾਂ। ਸੋ ਹੁਣ ਇਮੀਡੀਏਟਲੀ 50,000 ਰੁਪਈਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ।
ਕਿਵੇਂ ਦੇਖ ਰਹੇ ਹੋ ਅੱਜ?
ਦੇਖੋ, ਮੈਂ ਰਾਜਪੁਰੇ ਤੋਂ ਆ ਰਿਹਾ, ਫਸਲਾਂ ਦਾ ਹਾਲ ਦੇਖੋ ਤੁਸੀਂ, ਬਰਬਾਦ ਹੋ ਗਈ, ਓਲੇ ਪੈ ਗਏ, ਬਾਰਿਸ਼ਾਂ 'ਚ ਫਸਲਾਂ ਗਿਰ ਗਈਆਂ, ਜਿਹੜੀ ਮੰਡੀਆਂ 'ਚ ਪਈਆਂ ਤੈਰ ਰਹੀਆਂ ਇਸ ਟਾਈਮ। ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ, ਹੜ੍ਹ ਆ ਗਏ ਜਿਨ੍ਹਾਂ ਦੇ, ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਂਗਾ, ਬੱਕਰੀਆਂ ਦਾ ਵੀ ਮੁਆਵਜ਼ਾ ਦੇਊਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਊਂਗਾ। ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇ ਗਏ, ਕਿਸੇ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਬਾਰਿਸ਼ ਪਈ, ਫੇਰ ਫਸਲਾਂ ਤਬਾਹ ਹੋਈਆਂ। ਕਣਕ ਤੁਸੀਂ ਦੇਖੋ, ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦਵੰਨੀ ਮੁਆਵਜ਼ਾ ਨਹੀਂ ਦਿਆ। ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਿਆ ਦਾ, ਤੁਹਾਡੀ ਮੈਨੀਫੈਸਟੋ ਦਾ ਇੱਕ ਪਾਰਟ ਸੀਗਾ ਵੀ ਜੇ ਕੋਈ ਫਸਲ ਤਬਾਹ ਹੋ ਗਈ ਤਾਂ 50,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਦਵਾਂਗੇ। ਤੁਹਾਡੇ ਮੈਨੀਫੈਸਟੋ ਦਾ ਵੀ ਹਿੱਸਾ ਸੀਗਾ। ਤੁਹਾਡੇ ਜਿਹੜੇ ਕੇਜਰੀਵਾਲ ਜੀ ਆ, ਉਹਨਾਂ ਨੇ ਵੀ ਪੰਜਾਬ 'ਚ ਅਨਾਉਂਸਮੈਂਟ ਕਰੀ ਸੀਗੀ ਔਰ ਤੁਸੀਂ ਇਹ ਕਿਹਾ ਤਾਂ ਅਸੀਂ ਦਿੱਲੀ ਦੇ ਅੰਦਰ 50,000 ਰੁਪਈਆ ਏਕੜ ਮੁਆਵਜ਼ਾ ਦੇ ਰਹੇ ਹਾਂ। ਸੋ ਹੁਣ ਇਮੀਡੀਏਟਲੀ 50,000 ਰੁਪਈਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ। Thank you.